ਅਸਲਾਮੁਅਲੈਕਮ।
ਅਸਲਾਮੁਅਲੈਕੁਮ। ਮੈਂ ਉਮੀਦ ਕਰਨੀ ਹਾਂ ਤੁਸੀਂ ਸਾਰੇ ਠੀਕ ਠਾਕ ਖੈਰੀਅਤ ਦੇ ਨਾਲ ਤੇ ਚੜ੍ਹਦੀ ਕਲਾ ਚ ਹੋਵੋਗੇ।
ਵੀਰੋ, ਅੱਜ ਦੀ ਜਿਹੜੀ ਵੀਡੀਓ ਆ ਬਹੁਤ ਸ਼ਾਨਦਾਰ, ਬਹੁਤ ਜ਼ਬਰਦਸਤ ਹੈ। ਇਹਦੇ ਵਿੱਚ ਆਪਾਂ ਸਿੱਖਾਂ ਦੀ ਹਿਸਟਰੀ, ਸਿੱਖਾਂ ਦੇ ਇਤਿਹਾਸ ਦੇ ਬਾਰੇ ਜਾਣਾਂਗੇ। ਖੈਰ, ਪਹਿਲਾਂ ਤੇ ਆਪਾਂ ਚੱਲ ਕੇ ਦੇਖ ਲੈਣਾ ਅੱਜ ਦੀ ਵੀਡੀਓ ਤੇ ਉਸ ਤੋਂ ਬਾਅਦ ਕਰਨੇ ਇਸ ਤੇ ਗੱਲਬਾਤ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ
ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿੱਤਾ। ਆਪਾਂ ਚੱਲਦੇ ਹਾਂ ਅੱਜ ਦੀ ਵੀਡੀਓ।
ਇੰਨੀਆਂ ਸ਼ਹਾਦਤਾਂ ਦੇ ਬਾਵਜੂਦ ਫਿਰ ਵੀ ਸਿੱਖ ਰਾਜ ਕਿਵੇਂ ਹੋਂਦ ਵਿੱਚ ਆ ਗਿਆ?
ਖਾਲਸਾ ਰਾਜ ਦੀ ਨੀਂਹ ਕੋਈ ਇੱਟਾਂ ਜਾਂ ਸੀਮੈਂਟ ਨਾਲ ਨਹੀਂ ਰੱਖੀ ਗਈ। ਖਾਲਸਾ ਰਾਜ ਦੀ ਨੀਂਹ ਲੱਖਾਂ ਹੀ ਸਿੱਖਾਂ ਦੇ ਖੂਨ ਨਾਲ ਰੱਖੀ ਗਈ ਸੀ। ਉਹ ਨਖਾਸ ਚੌਂਕ ਸਿੱਖਾਂ ਦੇ ਖੂਨ ਨਾਲ ਬਾਰਾਂ ਮਹੀਨੇ ਤੀਹ ਦਿਨ ਲਾਲ ਹੋਇਆ ਰਹਿੰਦਾ ਸੀ। ਜਿਹੜੇ ਵੀ ਸਿੱਖ ਨੂੰ ਫੜਦੇ ਸੀ, ਲਿਆ ਕੇ ਉੱਥੇ ਹੀ ਉਹਦਾ ਸਿਰ ਕਲਮ ਕਰ ਦਿੱਤਾ ਜਾਂਦਾ ਸੀ। ਇੱਕ ਦਿਨ 'ਚ ਅੱਧੀ ਆਬਾਦੀ ਸਿੱਖਾਂ ਦੀ ਮੁਕਾ ਗਿਆ ਸੀਗਾ ਅਹਿਮਦ ਸ਼ਾਹ ਅਬਦਾਲੀ। ਕੌਮ ਦੀ ਅੱਧੀ ਆਬਾਦੀ ਖਤਮ ਹੋਣ ਤੋਂ ਬਾਅਦ ਗੁਰੂ ਦੇ ਉਹ ਸਿੰਘਾਂ ਨੇ ਤਿੰਨ ਮਹੀਨੇ ਬਾਅਦ ਹੀ ਅਬਦਾਲੀ ਨੂੰ ਲਲਕਾਰਤਾ ਸੀ। ਸਿੱਖ ਧਰਮ ਦੀਆਂ ਜਿੰਨੀਆਂ ਵੀ ਜੰਗਾਂ ਨੇ, ਬਰਾਬਰੀ ਦੀਆਂ ਜੰਗਾਂ ਕਦੇ ਵੀ ਨਹੀਂ ਹੋਈਆਂ। ਸਿੱਖ ਗਿਣਤੀ 'ਚ ਹਮੇਸ਼ਾ ਘੱਟ ਰਹੇ ਨੇ, ਪਰ ਸਿੱਖਾਂ ਕੋਲ ਇੱਕੋ ਜਜ਼ਬਾ ਤੇ ਬਹਾਦਰੀ, ਉਹਦੀ ਕਮੀ ਕਦੇ ਨਹੀਂ ਆਈ। ਮੁਗਲ ਰਾਜ 'ਚ ਸਿਰਫ ਸ਼ਕਤੀ ਹੀ ਸ਼ਕਤੀ ਸੀਗੀ, ਭਗਤੀ ਨਹੀਂ ਸੀਗੀ। ਤਾਂ ਹੀ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਸਿਰਫ ਇੱਕ ਖਤ ਨਾਲ ਹੀ ਮੁਗਲ ਰਾਜ ਦੀਆਂ ਜੜ੍ਹਾਂ ਪੱਟੀਆਂ ਗਈਆਂ ਸੀ।
ਪੰਜਾਬ ਸਿਉਂ ਪੋਡਕਾਸਟ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਇਤਿਹਾਸ ਕਿਸੇ ਵੀ ਕੌਮ ਦੀਆਂ ਜੜ੍ਹਾਂ ਹੁੰਦੀਆਂ ਨੇ। ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨਾਲੋਂ ਟੁੱਟ ਜਾਂਦੀਆਂ ਨੇ, ਉਹਨਾਂ ਦੀ ਹਾਲਤ ਕਿਤੇ ਨਾ ਕਿਤੇ ਤਰਸਯੋਗ ਹੋ ਜਾਂਦੀ ਹੈ। ਅੱਜ ਆਪਾਂ ਵਿਚਾਰ ਚਰਚਾ ਕਰਾਂਗੇ ਸਿੱਖ ਇਤਿਹਾਸ ਦੇ ਉੱਪਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਇਤਿਹਾਸ ਵਿੱਚ ਜਿਵੇਂ ਕਿ ਜ਼ਿਕਰ ਆਉਂਦਾ ਹੈ, ਸਭ ਤੋਂ ਪਹਿਲੇ ਸ਼ਹੀਦ ਗੁਰੂ ਹੋਏ ਨੇ ਪੰਜਵੇਂ ਪਾਤਸ਼ਾਹ। ਉਹਨਾਂ ਦੀ ਸ਼ਹਾਦਤ ਨੇ ਕਿਵੇਂ ਇੱਕ ਨਵਾਂ ਮੋੜ ਲੈ ਕੇ ਆਂਦਾ ਸਿੱਖ ਇਤਿਹਾਸ ਵਿੱਚ?
ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਨੇ ਸਿੱਖ ਧਰਮ 'ਚ ਇੱਕ ਕ੍ਰਾਂਤੀ ਲੈ ਕੇ ਆਂਦੀ ਸੀ। ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਜੇ ਆਪਾਂ ਦੇਖੀਏ ਨਾ, ਇੱਕ ਬਹੁਤ ਵੱਡਾ ਕਾਰਨ ਹੈ ਜਿਵੇਂ ਦੇ ਸਿੱਖ ਅੱਜ ਹੈਗੇ ਨੇ, ਜਿਵੇਂ ਦਾ ਸਿੱਖ ਇਤਿਹਾਸ ਹੈਗਾ ਹੈ ਨਾ, ਕਿੰਨੀਆਂ ਜੰਗਾਂ ਹੋਈਆਂ, ਕਿੰਨੀਆਂ ਬਹਾਦਰੀਆਂ ਸਿੱਖਾਂ ਨੇ ਦਿਖਾਈਆਂ। ਕਈ ਇਹੋ ਜਿਹੀਆਂ ਵੀ ਜੰਗਾਂ ਦਾ ਜ਼ਿਕਰ ਮਿਲਦਾ ਹੈ ਆਪਾਂ ਨੂੰ ਕਿ ਸਾਹਮਣੇ ਸਿਰਫ ਵੀਹ ਸਿੱਖ ਨੇ ਤੇ ਉੱਧਰ ਲੱਖਾਂ ਦੀ ਫੌਜ ਆ।
ਹੂੰ
ਚਮਕੌਰ ਦੀ ਗੜ੍ਹੀ 'ਚ ਸਿਰਫ ਚਾਲੀ ਸਿੱਖਾਂ ਨੇ ਦਸ ਲੱਖ ਦੀ ਫੌਜ ਦਾ ਸਾਹਮਣਾ ਕੀਤਾ। ਮਹਾਰਾਜਾ ਰਣਜੀਤ ਸਿੰਘ ਵੇਲੇ ਵੀ ਕਈ ਵਾਰ ਇਹੋ ਜਿਹੇ ਹਾਲਾਤ ਹੁੰਦੇ ਸੀ ਕਿ ਸਾਹਮਣੇ ਸਿਰਫ ਹਜ਼ਾਰ ਫੌਜ ਆ ਤੇ ਉੱਧਰ ਪੰਜ ਗੁਣਾ ਜ਼ਿਆਦਾ ਫੌਜ ਆ।
ਹੂੰ
ਸਿੱਖ ਧਰਮ ਦੀਆਂ ਜਿੰਨੀਆਂ ਵੀ ਜੰਗਾਂ ਨੇ, ਉਹ ਅਨਬੈਲੈਂਸਡ ਜੰਗਾਂ ਰਹੀਆਂ ਨੇ, ਉਹ ਬਰਾਬਰੀ ਦੀਆਂ ਜੰਗਾਂ ਕਦੇ ਵੀ ਨਹੀਂ ਹੋਈਆਂ। ਸਿੱਖ ਗਿਣਤੀ 'ਚ ਹਮੇਸ਼ਾ ਘੱਟ ਰਹੇ ਨੇ, ਪਰ ਸਿੱਖਾਂ ਕੋਲ ਇੱਕੋ ਜਜ਼ਬਾ ਤੇ ਬਹਾਦਰੀ, ਉਹਦੀ ਕਮੀ ਕਦੇ ਨਹੀਂ ਆਈ। ਤਾਂ ਉਹ ਬਹਾਦਰੀ ਤੇ ਜਜ਼ਬਾ ਆਉਣ 'ਚ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਦਾ ਬਹੁਤ ਵੱਡਾ ਰੋਲ ਆ। ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ, ਹੁਣ ਸਮਝੋ ਕਿ ਇੱਕ ਲੀਡਰ ਨੂੰ, ਇੱਕ ਗੁਰੂ ਨੂੰ ਹੀ ਇੰਨੇ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਜਾਵੇ, ਉਸ ਤੋਂ ਬਾਅਦ ਦੋ ਆਪਸ਼ਨ ਹੋ ਸਕਦੇ ਨੇ, ਜਾਂ ਤਾਂ ਜ਼ਿਆਦਾਤਰ ਲੋਕ ਫਿਰ ਡਰ ਕੇ ਆਪਦੇ ਘਰ ਬਹਿ ਜਾਣ, ਕਿਉਂਕਿ ਸ਼ਹੀਦ ਕੀਤਾ ਕੀ ਨਹੀਂ ਹੈ ਤੁਸੀਂ ਇਹ ਦੇਖੋ, ਜਿਹੜਾ ਹੁਕਮਰਾਨ ਹੈ, ਔਰ ਹੁਕਮਰਾਨ ਵੀ ਕੌਣ ਹੈ?
ਹੂੰ ਮੌਜੂਦਾ ਮੌਜੂਦਾ ਹੁਕਮਰਾਨ।
ਜਿਹੜਾ ਹਜ਼ਾਰਾਂ ਲੋਕਾਂ ਨੂੰ ਮਾਰਨ ਤੋਂ ਪਹਿਲਾਂ ਇੱਕ ਵਾਰ ਵੀ ਨਹੀਂ ਸੋਚਦਾ,
ਹੂੰ ਬਿਲਕੁਲ।
ਜਿਨ੍ਹਾਂ ਦੇ ਅੰਦਰ ਦਇਆ ਨਾਮ ਦੀ ਕੋਈ ਚੀਜ਼ ਹੀ ਨਹੀਂ ਹੈ। ਇੱਕ ਗੁਰੂ ਨੂੰ ਸ਼ਹੀਦ ਕਰ ਦਿੱਤਾ, ਉਸ ਤੋਂ ਬਾਅਦ ਫਿਰ ਕੌਮ ਡਰ ਕੇ ਘਰੇ ਵੀ ਬਹਿ ਸਕਦੀ ਸੀ।
ਹੂੰ
ਔਰ ਗੁਰੂ ਅਰਜਨ ਸਾਹਿਬ ਜੀ ਦੇ ਫਰਜ਼ੰਦ ਗੁਰੂ ਹਰਗੋਬਿੰਦ ਸਾਹਿਬ ਜੀ, ਕਿੰਨੀ ਉਮਰ ਸੀ ਉਹਨਾਂ ਦੀ? ਸਿਰਫ ਗਿਆਰਾਂ ਸਾਲ ਦੀ ਉਮਰ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫਿਰ ਕਿਹਾ ਕਿ ਇਹਨਾਂ ਦਾ ਹੰਕਾਰ ਮੈਂ ਮਿੱਟੀ 'ਚ ਮਿਲਾਉਂਗਾ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫਿਰ ਅਕਾਲ ਤਖਤ ਦੀ ਰਚਨਾ ਕੀਤੀ। ਇਹ ਇੱਕ ਚੈਲੰਜ ਕੀਤਾ ਗਿਆ ਸੀਗਾ ਮੁਗਲਾਂ ਨੂੰ, ਕਿਉਂਕਿ ਮੁਗਲਾਂ ਕੋਲ ਕੀ ਸੀ ਉਸ ਸਮੇਂ? ਸਭ ਤੋਂ ਵੱਡੀ ਪਾਵਰ ਕੀ ਸੀ ਉਹਨਾਂ ਕੋਲ? ਉਹ ਰਾਜਾ ਸੀਗਾ। ਰਾਜਾ ਇੱਕ ਤਖਤ ਤੇ ਬੈਠਦਾ ਹੁੰਦਾ।
ਬਿਲਕੁਲ।
ਗੁਰੂ ਸਾਹਿਬ ਕਹਿੰਦੇ ਕਿ ਉਹ ਇੱਕ ਦੁਨਿਆਵੀ ਤਖਤ ਆ, ਕਿ ਜਹਾਂਗੀਰ ਉਸ ਤਖਤ ਤੇ ਬੈਠ ਕੇ ਇਹ ਸਮਝਦਾ ਹੈ ਕਿ ਮੈਂ ਹੀ ਰੱਬ ਹਾਂ। ਤਾਂ ਉਹਦੇ ਪੈਰਲਲ ਗੁਰੂ ਸਾਹਿਬ ਨੇ ਫਿਰ ਅਕਾਲ ਤਖਤ ਦੀ ਰਚਨਾ ਕੀਤੀ। ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਦੋਂ ਗੁਰਿਆਈ ਸੌਂਪੀ ਜਾ ਰਹੀ ਸੀ ਤਾਂ ਉਹਨਾਂ ਵਾਸਤੇ ਬਾਬਾ ਬੁੱਢਾ ਜੀ ਇੱਕ ਸੇਲੀ ਲੈ ਕੇ ਆਏ। ਸੇਲੀ ਹੁੰਦੀ ਸੀ, ਇੱਕ ਧਾਗਾ ਹੁੰਦਾ ਸੀ ਜਿਹੜਾ ਗੁਰਿਆਈ ਦੀ ਨਿਸ਼ਾਨੀ ਹੁੰਦਾ ਸੀ। ਇੱਕ ਰਸਮ ਹੁੰਦੀ ਸੀ ਜੋ ਗੁਰਿਆਈ ਦੇ ਸਮੇਂ ਪਹਿਲੇ ਗੁਰੂ ਸਾਹਿਬਾਨਾਂ ਨਾਲ ਵੀ ਉਹ ਰਸਮ ਕੀਤੀ ਗਈ ਸੀ। ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉੱਥੇ ਬਾਬਾ ਬੁੱਢਾ ਜੀ ਨੂੰ ਮਨਾ ਕਰਤਾ ਕਿ ਇਹ ਸੇਲੀ ਨੂੰ ਤੋਸ਼ੇਖਾਨੇ ਰੱਖ ਦਿਓ, ਮੇਰੀ ਸੇਲੀ ਮੇਰੀ ਕਮਰ ਤੇ ਟੰਗੀਆਂ ਕਿਰਪਾਨਾਂ ਹੋਣਗੀਆਂ।
ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਿਹੜੀਆਂ ਦੋ ਤਲਵਾਰਾਂ ਧਾਰਨ ਕੀਤੀਆਂ, ਇਹਦੇ ਪਿੱਛੇ ਉਹਨਾਂ ਦੀ ਕੀ ਸੋਚ ਸੀ, ਕਾਰਨ ਕੀ ਸੀ ਇਹਦਾ?
ਦੋ ਤਲਵਾਰਾਂ ਪਿੱਛੇ ਜਿਹੜੀ ਸੋਚ ਸੀ ਉਹ ਬਹੁਤ ਡੂੰਘੀ ਸੋਚ ਸੀ। ਪੀਰੀ ਦੀ ਤਲਵਾਰ ਆ ਜਿਹੜੀ ਉਹ ਭਗਤੀ ਦਾ ਪ੍ਰਤੀਕ ਆ ਤੇ ਮੀਰੀ ਦੀ ਤਲਵਾਰ ਸ਼ਕਤੀ ਦਾ ਪ੍ਰਤੀਕ ਆ। ਹੁਣ ਭਗਤੀ ਤੇ ਸ਼ਕਤੀ ਦਾ ਸੁਮੇਲ ਕੀਤਾ ਹੈ ਗੁਰੂ ਸਾਹਿਬ ਨੇ। ਇਹ ਨਹੀਂ ਹੈ ਕਿ ਸਿਰਫ ਜ਼ੋਰ ਦਿਖਾਇਆ ਹੈ, ਸਿਰਫ ਜੋਸ਼ ਦਿਖਾਇਆ ਹੈ। ਹੁਣ ਭਗਤੀ ਕਿੱਥੋਂ ਆਈ? ਪਹਿਲੇ ਪੰਜ ਗੁਰੂ ਸਾਹਿਬਾਨਾਂ ਕੋਲ ਭਗਤੀ ਸੀਗੀ, ਉਹਨਾਂ ਨੇ ਸ਼ਕਤੀ ਦਾ ਇਸਤੇਮਾਲ ਨਹੀਂ ਕੀਤਾ, ਕੋਈ ਜੰਗ ਨਹੀਂ ਲੜੀ, ਕੋਈ ਫੌਜ ਨਹੀਂ ਰੱਖੀ, ਕੋਈ ਸ਼ਸਤਰ ਨਹੀਂ ਪਹਿਨੇ, ਕੋਈ ਤਖਤ ਲਾ ਕੇ ਨਹੀਂ ਬੈਠੇ।
ਹੂੰ
ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿਰਫ ਸ਼ਕਤੀ ਦਾ, ਸਿਰਫ ਜ਼ੋਰ ਦਾ ਇਸਤੇਮਾਲ ਨਹੀਂ ਕੀਤਾ, ਪੀਰੀ ਵੀ ਨਾਲ ਰੱਖੀ। ਯਾਨੀ ਕਿ ਪਹਿਲੇ ਪੰਜ ਗੁਰੂ ਸਾਹਿਬਾਨਾਂ ਦੇ ਗਿਆਨ ਨੂੰ, ਉਹਨਾਂ ਦੀ ਨਿਮਰਤਾ ਨੂੰ ਵੀ ਨਾਲ ਰੱਖਿਆ। ਤਾਂ ਇਹ ਗਿਆਨ, ਭਗਤੀ ਅਤੇ ਸ਼ਕਤੀ ਦਾ ਸੁਮੇਲ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਲੈ ਕੇ ਆਏ ਸਿੱਖਾਂ 'ਚ। ਇੱਕ ਸੱਚਾ ਸਿੱਖ ਆ ਜਿਹੜਾ, ਉਹ ਵੀ ਮੀਰੀ ਤੇ ਪੀਰੀ ਦੇ ਕਨਸੈਪਟ ਤੇ ਖਰਾ ਉਤਰਦਾ ਹੈ। ਇੱਕ ਸਿੱਖ ਬਹਾਦਰ ਯੋਧਾ ਵੀ ਹੁੰਦਾ ਹੈ, ਪਰ ਉਹਦੇ ਨਾਲ ਨਾਲ ਉਹ ਦਿਆਲੂ ਵੀ ਹੁੰਦਾ ਹੈ।
ਬਿਲਕੁਲ।
ਮੀਰੀ ਤੇ ਪੀਰੀ ਅੱਡ ਅੱਡ ਨਹੀਂ ਕੀਤੀਆਂ ਜਾ ਸਕਦੀਆਂ ਸਿੱਖ ਧਰਮ 'ਚੋਂ। ਹੁਣ ਇੱਕ ਚੀਜ਼ ਦੇਖੋ ਤੁਸੀਂ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਕਾਲ ਤਖਤ ਦੀ ਰਚਨਾ ਕੀਤੀ। ਅਕਾਲ ਤਖਤ ਸਾਹਿਬ ਦੇ ਬਿਲਕੁਲ ਸਾਹਮਣੇ ਕੀ ਆ?
ਦਰਬਾਰ ਸਾਹਿਬ।
ਦਰਬਾਰ ਸਾਹਿਬ। ਦਰਬਾਰ ਸਾਹਿਬ ਜੇ ਤੁਸੀਂ ਗੌਰ ਨਾਲ ਦੇਖੋਗੇ, ਦਰਬਾਰ ਸਾਹਿਬ ਜ਼ਮੀਨੀ ਤਲ ਤੋਂ ਨੀਵਾਂ ਬਣਾਇਆ ਹੋਇਆ ਹੈ, ਯਾਨੀ ਕਿ ਭਗਤੀ ਦਾ ਪ੍ਰਤੀਕ, ਨਿਮਰਤਾ ਦਾ ਪ੍ਰਤੀਕ।
ਹੂੰ ਬਿਲਕੁਲ। ਨਿਮਰਤਾ।
ਅਕਾਲ ਤਖਤ ਸਾਹਿਬ ਉੱਚਾ ਚੱਕ ਕੇ ਬਣਾਇਆ ਹੋਇਆ, ਯਾਨੀ ਕਿ ਸ਼ਕਤੀ ਦਾ ਪ੍ਰਤੀਕ, ਮੁਗਲਾਂ ਨੂੰ ਤੇ ਜ਼ੁਲਮ ਨੂੰ ਇੱਕ ਚੈਲੰਜ।
ਹੂੰ ਬਿਲਕੁਲ।
ਔਰ ਇੱਕ ਚੀਜ਼ ਹੋਰ ਦੇਖੋ ਤੁਸੀਂ, ਕਿੰਨੀ ਸੋਹਣੀ ਚੀਜ਼ ਆ, ਦਰਬਾਰ ਸਾਹਿਬ ਦੇ ਚਰਨਾਂ 'ਚ ਆ ਅਕਾਲ ਤਖਤ। ਦਰਬਾਰ ਸਾਹਿਬ ਜੇ ਤੁਸੀਂ ਦੇਖੋ, ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਨਹੀਂ ਹੈ ਅਕਾਲ ਤਖਤ, ਦਰਬਾਰ ਸਾਹਿਬ ਤੋਂ ਥੋੜਾ ਜਿਹਾ ਨਾ ਸਾਈਡ ਤੇ ਆ।
ਹੂੰ ਹੂੰ ਬਿਲਕੁਲ।
ਯਾਨੀ ਕਿ ਜਿਹੜੀ ਸ਼ਕਤੀ ਆ ਉਹ ਹਮੇਸ਼ਾ ਭਗਤੀ ਦੇ ਚਰਨਾਂ 'ਚ ਰਹੂ।
ਹੂੰ
ਭਗਤੀ ਤੋਂ ਸਾਨੂੰ ਪਰਮਾਤਮਾ ਮਿਲਦਾ ਹੈ, ਸ਼ਕਤੀ ਤੋਂ ਕੀ ਮਿਲਦਾ ਹੈ? ਸ਼ਕਤੀ ਤੋਂ ਕੌਮਾਂ ਨੂੰ ਰਾਜ ਮਿਲਦੇ ਨੇ।
ਹੂੰ
ਸਿੱਖ ਕੌਮ ਨੇ ਵੀ ਰਾਜ ਕੀਤਾ, ਖਾਲਸਾ ਰਾਜ, ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ, ਉਹ 'ਚ ਮੀਰੀ ਤੇ ਪੀਰੀ ਦੋਨੋਂ ਸੀ।
ਬਿਲਕੁਲ।
ਜੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਜਰਨੈਲਾਂ ਕੋਲ ਸ਼ਕਤੀ ਸੀ ਨਾ, ਤਾਂ ਉਹਨਾਂ ਕੋਲ ਭਗਤੀ ਵੀ ਸੀ।
ਹੂੰ
ਮਹਾਰਾਜਾ ਰਣਜੀਤ ਸਿੰਘ ਜੇ ਜੰਗ ਦੇ ਮੈਦਾਨ 'ਚ ਆਪਦੇ ਵੈਰੀਆਂ ਨੂੰ ਮਾਰਦਾ ਸੀ ਨਾ, ਤਾਂ ਉਹ ਆਪਦੇ ਵੈਰੀਆਂ ਨੂੰ ਗਲ ਵੀ ਲਾ ਲੈਂਦਾ ਸੀ।
ਹੂੰ
ਮਹਾਰਾਜਾ ਰਣਜੀਤ ਸਿੰਘ ਜੀ ਦਾ ਇਤਿਹਾਸ ਚੱਕ ਕੇ ਦੇਖ ਲਓ, ਕਿਸੇ ਹਾਰੇ ਹੋਏ ਜਰਨੈਲ ਨੂੰ ਨਹੀਂ ਮਾਰਿਆ ਮਹਾਰਾਜਾ ਰਣਜੀਤ ਸਿੰਘ ਨੇ।
ਹਲੀਮੀ ਰਾਜ ਜਿਹਨੂੰ ਕਿਹਾ।
ਹਲੀਮੀ ਰਾਜ।
ਬਿਲਕੁਲ।
ਜਦੋਂ ਆਪਾਂ ਸਿੱਖ ਇਤਿਹਾਸ ਪੜ੍ਹਦੇ ਹਾਂ, ਇੱਕ ਆਪਾਂ ਨੂੰ ਮੁਗਲ ਰਾਜ ਸੁਣਨ ਨੂੰ ਮਿਲਦਾ ਤੇ ਇੱਕ ਆਪਾਂ ਨੂੰ ਖਾਲਸਾ ਰਾਜ ਸੁਣਨ ਨੂੰ ਮਿਲਦਾ। ਹੁਣ ਮੁਗਲ ਰਾਜ 'ਚ ਭੈੜ ਕੀ ਸੀਗੀ? ਮੁਗਲ ਰਾਜ 'ਚ ਸਿਰਫ ਸ਼ਕਤੀ ਹੀ ਸ਼ਕਤੀ ਸੀਗੀ, ਭਗਤੀ ਨਹੀਂ ਸੀਗੀ।
ਹੂੰ
ਸ਼ਕਤੀ ਦੇ ਨਾਲ ਨਾਲ ਜੇ ਭਗਤੀ ਹੁੰਦੀ ਤਾਂ ਛੋਟੇ ਸਾਹਿਬਜ਼ਾਦਿਆਂ ਨੂੰ ਤਸੀਹੇ ਦੇ ਕੇ ਸ਼ਹੀਦ ਨਾ ਕੀਤਾ ਜਾਂਦਾ, ਗੁਰੂ ਅਰਜਨ ਸਾਹਿਬ ਜੀ ਨੂੰ ਸ਼ਹੀਦ ਨਾ ਕੀਤਾ ਜਾਂਦਾ, ਚਾਂਦਨੀ ਚੌਂਕ 'ਚ ਸ਼ਰੇਆਮ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਕਲਮ ਨਾ ਕੀਤਾ ਜਾਂਦਾ। ਮੁਗਲ ਰਾਜ 'ਚ ਜੇ ਸ਼ਕਤੀ ਦੇ ਨਾਲ ਭਗਤੀ ਹੁੰਦੀ ਤਾਂ ਔਰੰਗਜ਼ੇਬ ਸੌਹਾਂ ਖਾ ਕੇ ਨਾ ਮੁਕਰਦਾ ਆਪਣੀਆਂ। ਮੁਗਲ ਰਾਜ ਕੋਲ ਸਿਰਫ ਤਾਕਤ ਸੀਗੀ, ਇੱਕ ਹੁਕਮ ਨਾਲ ਮੁਗਲ ਬਾਦਸ਼ਾਹ ਲੱਖਾਂ ਲੋਕਾਂ ਨੂੰ ਸ਼ਹੀਦ ਕਰਵਾ ਦਿੰਦਾ ਸੀ, ਪਰ ਅੰਦਰੋਂ ਖੋਖਲਾ ਸੀ ਮੁਗਲ ਰਾਜ।
ਹੂੰ।
ਅੱਜ ਦੀ ਵੀਡੀਓ 'ਚ ਸਾਨੂੰ ਸਿੱਖਾਂ ਦੇ ਇਤਿਹਾਸ ਦੇ ਬਾਰੇ ਜਾਣ ਕੇ ਬਹੁਤ ਹੀ ਵਧੀਆ ਤੇ ਚੰਗਾ ਲੱਗਾ।
ਬਿਲਕੁਲ ਪੁੱਤਰ ਜੀ, ਇੰਝ ਹੀ ਹੈ ਕਿ ਜਿਹੜਾ ਸਿੱਖਾਂ ਦਾ ਜਿਹੜੇ ਇਤਿਹਾਸ ਬੰਦਾ ਸੁਣਦਾ ਨਾ, ਤੇ ਵਾਕਈ ਬਹੁਤ ਚੰਗਾ ਤੇ ਬੜਾ ਵਧੀਆ ਲੱਗਦਾ ਵੈ। ਇਹਦੇ ਵਿੱਚ ਜਿਸ ਤਰ੍ਹਾਂ ਕਿ ਦੱਸਿਆ ਗਿਆ ਕਿ ਕਿਸ ਤਰ੍ਹਾਂ ਜਿਹੜੇ ਮੁਸਲਮਾਨਾਂ ਦੇ ਬਾਦਸ਼ਾਹ ਸੀ, ਮੁਗਲ ਹੁਕਮਰਾਨ, ਉਹ ਸਿੱਖਾਂ ਦੇ ਨਾਲ ਕਿਸ ਤਰ੍ਹਾਂ ਜ਼ੁਲਮ ਕਰਦੇ ਰਹੇ, ਕਿਸ ਤਰ੍ਹਾਂ ਉਹਨਾਂ ਦਾ ਖੂਨ ਬਹਾਉਂਦੇ ਰਹੇ। ਲੇਕਿਨ ਵੀਰੋ, ਮੈਂ ਸਿੱਖਾਂ ਦੀ ਬਹਾਦਰੀ ਨੂੰ ਸਲਾਮ ਕਰਨਾ ਵੈਂ। ਸਿੱਖ ਵਾਕਈ ਇੱਕ ਦਲੇਰ ਤੇ ਇੱਕ ਬਹਾਦਰ ਕੌਮ ਹੈ, ਜਿਹੜੇ ਥੋੜ੍ਹੀ ਤਾਦਾਦ ਦੇ ਵਿੱਚ ਵੀ ਸੀ, ਲੇਕਿਨ ਫਿਰ ਵੀ ਮੁਗਲ ਹੁਕਮਰਾਨ ਜਿਹੜੇ ਕਿ ਐਡੀ ਵੱਡੀ ਤਾਦਾਦ ਦੇ ਵਿੱਚ ਸੀ, ਉਹਨਾਂ ਦਾ ਮੁਕਾਬਲਾ ਕਰਦੇ ਰਹੇ। ਬਾਕੀ ਵੀਰੋ, ਸਿੱਖਾਂ ਦੇ ਗੁਰੂ ਸਾਹਿਬਾਨ ਸੀ, ਉਹ ਵੀ ਬਹੁਤ ਦਲੇਰ ਸੀ, ਹੱਕ ਸੱਚ ਦਾ ਸਾਥ ਦਿੱਤਾ ਸੀ ਉਹਨਾਂ ਨੇ, ਜ਼ੁਲਮ ਦਾ ਸਾਥ ਨਹੀਂ ਦਿੱਤਾ।
ਤੇ ਜ਼ੁਲਮ ਦੇ ਅੱਗੇ ਖੜੇ ਹੋ ਗਏ ਸੀ, ਆਪਣੀ ਜਾਨਾਂ ਤੀਕਰ ਕੁਰਬਾਨ ਕਰ ਦਿੱਤੀਆਂ ਸੀ। ਬਾਕੀ ਵੀਰੋ, ਤੁਸੀਂ ਦੱਸੋ ਕਿ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ। ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।